ਕਈ ਸਾਲਾਂ ਬਾਅਦ ਮਾਤਾ ਗੁਜਰ ਕੌਰ ਦੀ ਗੋਦ ਨੂੰ ਭਾਗ ਲੱਗੇ। ਕਲਗੀਆਂ ਵਾਲੇ ਪਾਤਸ਼ਾਹ ਜੀ ਦਾ ਅਵਤਾਰ ਹੋਇਆ ਪਟਨਾ ਸ਼ਹਿਰ ਦੀ ਧਰਤੀ ਦੇ ਉੱਪਰ। ਕਹਿੰਦੇ ਜਦੋਂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਨਾ, ਤਾਂ ਉਸ ਵਕਤ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਸਾਮ ਦੀ ਧਰਤੀ ਤੇ ਸਨ। ਕਹਿੰਦੇ ਮਹਾਰਾਜ ਜੀ ਨੂੰ ਉੱਥੇ ਖਬਰ ਪਹੁੰਚਾਈ ਗਈ ਕਿ ਤੁਹਾਡੇ ਘਰ ਦੇ ਵਿੱਚ ਇੱਕ ਲਾਲ ਦਾ ਪ੍ਰਕਾਸ਼ ਹੋਇਆ, ਅਵਤਾਰ ਹੋਇਆ। ਕਹਿੰਦੇ ਨੇ ਉੱਥੇ ਪਟਿਆਲਾ ਸ਼ਹਿਰ ਸੀ, ਪਟਿਆਲੇ ਸ਼ਹਿਰ ਦੇ ਕੋਲ ਇੱਕ ਪਿੰਡ ਹੈ ਗੜਾਮ, ਉੱਥੇ ਇੱਕ ਪੀਰ ਰਹਿੰਦਾ ਹੈ, ਜਿਸ ਪੀਰ ਦਾ ਨਾਮ ਹੈ ਸਾਈਂ ਭੀਖਨ ਦਾਸ। ਕਹਿੰਦੇ ਸਾਈਂ ਭੀਖਣ ਸ਼ਾਹ ਜੀ ਪਤਾ ਆਏ ਮਿਲਣ ਵਾਸਤੇ, ਉਹਨਾਂ ਨੂੰ ਪਤਾ ਲੱਗਿਆ ਕਿ ਪਟਨੇ ਸ਼ਹਿਰ ਦੀ ਧਰਤੀ ਦੇ ਉੱਪਰ ਕੋਈ ਰੱਬੀ ਨੂਰ ਦਾ ਅਵਤਾਰ ਹੋਇਆ ਹੈ। ਕਹਿੰਦੇ ਉਹ ਸਾਈਂ ਜੀ ਨੇ ਕੀ ਕੀਤਾ, ਨੰਗੇ ਪੈਰੀਂ ਉਹ ਸਾਈਂ ਜੀ ਮਹਾਰਾਜ ਜੀ ਦੇ ਦੀਦਾਰੇ ਕਰਨ ਵਾਸਤੇ ਆਏ। ਪਟਨੇ ਸ਼ਹਿਰ ਦੀ ਧਰਤੀ ਤੇ ਜਦੋਂ ਆਏ ਨਾ, ਉਹ ਆ ਕੇ ਕਿਹਾ ਕਿ ਸਾਨੂੰ ਦੀਦਾਰੇ ਕਰਾਓ, ਅਸੀਂ ਦੀਦਾਰੇ ਕਰਨਾ ਚਾਹੁੰਦੇ ਹਾਂ ਬੱਚੇ ਦੇ। ਤੇ ਉਸ ਵਕਤ ਜਿਹੜੇ ਮਹਾਰਾਜ ਜੀ ਦੇ ਗੁਰਸਿੱਖ ਪਿਆਰੇ ਸਨ, ਉਹਨਾਂ ਨੇ ਇਨਕਾਰ ਕਰ ਦਿੱਤੀ ਕਿ ਅਸੀਂ ਤੁਹਾਡੇ ਦੀਦਾਰੇ ਨਹੀਂ ਕਰਵਾ ਸਕਦੇ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੇ ਨਾਲ। ਤੇ ਉਸ ਵਕਤ ਸਾਈਂ ਜੀ ਕਹਿਣ ਲੱਗੇ, ਕਹਿੰਦੇ ਅਸੀਂ ਪੈਦਲ ਚੱਲ ਕੇ ਆਏ ਹਾਂ, ਕਹਿੰਦੇ ਗੜਾਮ ਦੀ ਧਰਤੀ ਤੋਂ, ਪਟਿਆਲੇ ਤੋਂ ਚੱਲ ਕੇ ਆਏ ਹਾਂ ਪਟਨਾ ਸ਼ਹਿਰ ਬਿਹਾਰ ਵਿਖੇ, ਕਹਿੰਦੇ ਅਸੀਂ ਦੀਦਾਰੇ ਕਰਨ ਤੋਂ ਬਿਨਾਂ ਨਹੀਂ ਜਾ ਸਕਦੇ। ਉਸ ਵਕਤ ਉਹ ਸਾਈਂ ਜੀ ਕਹਿਣ ਲੱਗੇ, ਜਦੋਂ ਤੁਸੀਂ ਦੀਦਾਰੇ ਕਰਾਓਗੇ ਅਸੀਂ ਦੀਦਾਰੇ ਕਰਕੇ ਚਲੇ ਜਾਵਾਂਗੇ। ਕਹਿੰਦੇ ਸਾਈਂ ਜੀ ਨੇ ਕੀ ਕੀਤਾ, ਉਹ ਘਰ ਤੋਂ ਬਾਹਰ ਬਹਿ ਗਏ, ਮਹਾਰਾਜ ਜੀ ਦੇ ਘਰ ਤੋਂ ਬਾਹਰ ਬਹਿ ਗਏ ਉਹ ਕਿ ਅਸੀਂ ਦੀਦਾਰੇ ਕਰਕੇ ਜਾਵਾਂਗੇ। ਤੇ ਨਾਲੇ ਮਾਤਾ ਗੁਜਰ ਕੌਰ ਨੂੰ ਪਤਾ ਲੱਗਿਆ, ਮਾਤਾ ਨਾਨਕੀ ਜੀ ਨੂੰ ਪਤਾ ਲੱਗਿਆ। ਮਾਤਾ ਨਾਨਕੀ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਾਦੀ ਜੀ ਹਨ। ਕਹਿੰਦੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਨਾ, ਇੱਕ ਫਕੀਰ ਕਹਿੰਦੇ ਗੜਾਮ ਦੀ ਧਰਤੀ ਤੋਂ ਦਰਸ਼ਨ ਕਰਨ ਵਾਸਤੇ ਆਇਆ ਸਾਡੇ ਲਾਲ ਦੇ। ਤੇ ਮਾਤਾ ਜੀ ਕਹਿਣ ਲੱਗੇ, ਕਹਿੰਦਾ ਐਦਾਂ ਕਰੋ, ਉਸ ਫਕੀਰ ਨੂੰ ਪ੍ਰਸ਼ਾਦਾ ਪਾਣੀ ਛਕਾਓ ਭਾਈ, ਬੜਾ ਲੰਮਾ ਸਫ਼ਰ ਤੈਅ ਕਰਕੇ ਆਇਆ ਹੈ। ਕਹਿੰਦੇ ਜਦੋਂ ਪ੍ਰਸ਼ਾਦਾ ਪਾਣੀ ਲੈ ਕੇ ਗਏ ਨਾ ਫਕੀਰ ਵਾਸਤੇ ਕਿ ਫਕੀਰ ਜੀ ਪ੍ਰਸ਼ਾਦਾ ਪਾਣੀ ਛਕੋ, ਫਕੀਰ ਜੀ ਕਹਿਣ ਲੱਗੇ ਅਸੀਂ ਪ੍ਰਸ਼ਾਦਾ ਪਾਣੀ ਨਹੀਂ ਛਕਣਾ ਜਿੰਨੇ ਤੱਕ ਅਸੀਂ ਆਪਣੇ ਸੋਹਣੇ ਮਾਹੀ ਦੇ ਦੀਦਾਰੇ ਨਹੀਂ ਕਰ ਲੈਂਦੇ। ਉਸ ਵਕਤ ਉਹਨਾਂ ਨੇ ਕੀ ਕੀਤਾ, ਮਾਤਾ ਨਾਨਕੀ ਜੀ ਕਹਿਣ ਲੱਗੇ, ਗੁਜਰੀ ਇਹ ਇੱਕ ਫਕੀਰ ਹੈ, ਫਕੀਰ ਬੜੀ ਦੂਰੋਂ ਚੱਲ ਕੇ ਆਇਆ ਹੈ, ਆਸ ਲੈ ਕੇ ਆਇਆ ਹੈ ਕਿ ਅਸੀਂ ਦੀਦਾਰੇ ਕਰਾਉਣੇ ਚਾਹੀਦੇ ਨੇ ਜਾਂ ਨਹੀਂ ਕਰਾਉਣੇ ਚਾਹੀਦੇ।
ਕਹਿੰਦੇ ਐਦਾਂ ਕਰੋ, ਕਹਿਣ ਲੱਗੇ, ਧੀਏ, ਆਪਣੇ ਪੁੱਤਰ ਦੇ ਦੀਦਾਰੇ ਇਹ ਸਾਈਂ ਨੂੰ ਕਰਵਾ ਦੇ, ਸਾਈਂ ਬੜੀ ਦੂਰੋਂ ਆਇਆ, ਆਸ ਲੈ ਕੇ ਆਇਆ, ਆਪਾਂ ਇਹਦੀ ਆਸ ਨਹੀਂ ਟੁੱਟਣ ਦੇਣੀ। ਉਸ ਵਕਤ ਮਾਤਾ ਗੁਜਰ ਕੌਰ ਜੀ ਨੇ ਕੀ ਕੀਤਾ? ਸਿੱਖਾਂ ਨੂੰ ਬੇਨਤੀ ਕੀਤੀ, ਕਹਿੰਦੇ ਸਿੱਖ ਜੀ ਲਿਆਓ, ਫਕੀਰ ਨੂੰ ਲੈ ਕੇ ਆਓ ਅੰਦਰ। ਕਹਿੰਦੇ ਜਦੋਂ ਫਕੀਰ ਜੀ ਆਏ, ਉਹਨਾਂ ਨੇ ਆ ਕੇ ਗੁਰੂ ਮਹਾਰਾਜ ਜੀ ਦੇ ਦੀਦਾਰੇ ਕੀਤੇ ਨਾ, ਗੋਬਿੰਦ ਰਾਏ ਦੇ ਦੀਦਾਰੇ ਕੀਤੇ, ਉਹਨਾਂ ਦਾ ਤਨ ਮਨ ਨਿਹਾਲ ਹੋ ਗਿਆ, ਤਨ ਮਨ ਨਿਹਾਲ ਹੋ ਗਿਆ। ਮਹਾਰਾਜ ਜੀ ਦੇ ਦੀਦਾਰੇ ਕਰਕੇ ਐਨੀ ਉਹਨਾਂ ਨੂੰ ਖੁਸ਼ੀ ਚੜ੍ਹੀ ਨਾ ਕਿ ਪਟਨੇ ਦੇ ਵਿੱਚ ਐਨਾ ਸੋਹਣਾ ਰੂਪ, ਐਨਾ ਸੋਹਣੇ ਚਿਹਰੇ ਵਾਲਾ ਇੱਕ ਬੱਚੇ ਦਾ ਅਵਤਾਰ ਹੋ ਗਿਆ, ਕੋਈ ਰੱਬੀ ਨੂਰ ਜਾਪਦਾ ਹੈ। ਉਸ ਵਕਤ ਫਕੀਰ ਨੇ ਕੀ ਕੀਤਾ? ਉਹਨੇ ਸੋਚਿਆ ਕਿ ਦੇਖੀਏ ਤੇ ਸਹੀ, ਇਹ ਗੁਰੂ ਕਿਸ ਧਰਮ ਨੂੰ ਪਿਆਰ ਕਰੇਗਾ ਤੇ ਕਿਸ ਧਰਮ ਦਾ ਗੁਰੂ ਹੈ। ਉਹਨੇ ਦੋ ਕੁੱਜੇ ਲਿਆਂਦੇ, ਕੁੱਜਿਆਂ ਦੇ ਵਿੱਚ ਇੱਕ 'ਚ ਪਾਣੀ ਪਾ ਲਿਆ, ਇੱਕ 'ਚ ਦੁੱਧ ਪਾ ਲਿਆ। ਫਕੀਰ ਜੀ ਨੇ ਮਹਾਰਾਜ ਜੀ ਦੇ ਮੂਹਰੇ ਕੀਤੇ ਦੋ ਕੁੱਜੇ, ਗੋਬਿੰਦ ਰਾਏ ਜੀ ਨੇ ਕਹਿੰਦੇ ਦੋਨੇ ਕੁੱਜਿਆਂ ਦੇ ਉੱਪਰ ਹੱਥ ਰੱਖ ਦਿੱਤਾ। ਫਕੀਰ ਜੀ ਬਹੁਤ ਖੁਸ਼ ਹੋਏ, ਬਹੁਤ ਖੁਸ਼ ਹੋਏ। ਕਹਿਣ ਲੱਗੇ, ਇਹ ਤੇ ਐਸਾ ਗੁਰੂ ਹੈ, ਸਾਰੇ ਧਰਮਾਂ ਨੂੰ ਇਹ ਪਿਆਰ ਕਰੇਗਾ। ਉਸ ਵਕਤ ਖੁਸ਼ੀ-ਖੁਸ਼ੀ ਦੇ ਨਾਲ ਮਹਾਰਾਜ ਜੀ ਦੇ ਦੀਦਾਰੇ ਕਰਕੇ, ਖੁਸ਼ੀ-ਖੁਸ਼ੀ ਦੇ ਨਾਲ ਉਹ ਨਮਸਕਾਰ ਕਰਕੇ ਆਪਣੇ ਘਰ ਨੂੰ ਵਾਪਸ ਮੁੜ ਗਏ ਫਕੀਰ ਜੀ। ਉਹਨਾਂ ਦੀ ਅੱਜ ਦਰਗਾਹ ਬਣੀ ਹੋਈ ਹੈ ਗੜਾਮ ਦੀ ਧਰਤੀ ਦੇ ਉੱਪਰ, ਲੋਕੀ ਨਮਸਕਾਰਾਂ ਕਰਦੇ ਨੇ। ਸਭ ਤੋਂ ਪਹਿਲਾਂ ਉਸ ਫਕੀਰ ਨੇ ਮਹਾਰਾਜ ਜੀ ਦੇ ਆ ਕੇ ਦੀਦਾਰੇ ਕੀਤੇ ਸਨ। ਇਹਨੂੰ ਕਹਿੰਦੇ ਨੇ ਇੱਕ ਭਾਵਨਾ।